ਪ੍ਰੋਗਰਾਮ ਕਰਾਇਆ ਗਿਆ ਇਹਦੇ ਕੀ?
ਸਭ ਤੋਂ ਪਹਿਲਾਂ ਤਾਂ ਮੈਂ ਦੀਪੂ ਘਈ ਜੀ ਨੂੰ, ਜੋ ਸਾਡੇ ਸੰਗਠਨ ਦੇ ਰਾਸ਼ਟਰੀ ਸੰਯੁਕਤ ਮੰਤਰੀ ਨੇ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਵਾਂ ਕਿ ਉਹਨਾਂ ਨੇ ਇੱਕ ਵਿਸ਼ਾਲ ਜੋ ਪਰਮਾਤਮਾ ਦਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪਾਵਨ ਸਤਸੰਗ ਜਿਹੜਾ ਅੱਜ ਕਿੰਗ ਪੈਲੇਸ 'ਚ ਕਰਾਇਆ ਵਾ, ਉਹਦੇ ਲਈ ਉਹ ਸਾਰੇ ਉਹ ਤੇ ਉਹਨਾਂ ਦੀ ਸਾਰੀ ਟੀਮ, ਉਹਨਾਂ ਦਾ ਸਾਰਾ ਪਰਿਵਾਰ ਜਿਹੜਾ ਵਾ ਉਹ ਵਧਾਈ ਦਾ ਪਾਤਰ ਆ, ਕਿਉਂਕਿ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਆ ਉਹ ਕੋਈ ਇੱਕ ਦਿਨ ਵਾਸਤੇ ਨਹੀਂ ਹੁੰਦਾ। ਸ਼ੋਭਾ ਯਾਤਰਾ ਨੂੰ ਜੇ ਅਸੀਂ ਲੈ ਕੇ ਕਰੀਏ ਤਾਂ ਲਗਭਗ ਢਾਈ ਮਹੀਨੇ ਪਹਿਲਾਂ ਉਹਦੀਆਂ ਤਿਆਰੀਆਂ ਸਟਾਰਟ ਹੋ ਜਾਂਦੀਆਂ। ਛੇ ਤਰੀਕ ਨੂੰ ਸ਼ੋਭਾ ਯਾਤਰਾ ਸੀ, ਬੜੀ ਵਿਸ਼ਾਲ ਸ਼ੋਭਾ ਯਾਤਰਾ ਛੱਤੀਵੀਂ ਹੋਈ ਆ। ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਆ ਕਿ ਕੱਲਾ ਇੰਡੀਆ 'ਚ ਨਹੀਂ ਬਲਕਿ ਪੂਰੀ ਦੁਨੀਆ 'ਚ ਪਰਮਾਤਮਾ ਦਾ ਜੋ ਪਾਵਨ ਪ੍ਰਗਟ ਦਿਵਸ ਆ ਉਹ ਮਨਾਇਆ ਗਿਆ। ਫਿਰ ਲਗਾਤਾਰ ਮੇਰੇ ਖਿਆਲ ਤੁਸੀਂ ਦੇਖ ਹੀ ਰਹੇ ਹੋ ਕਿ ਛੇ ਤਰੀਕ ਤੋਂ ਲੈ ਕੇ ਹੁਣ ਤੱਕ ਲਗਾਤਾਰ ਪਰਮਾਤਮਾ ਦੇ ਜੋ ਸਤਸੰਗ ਆ ਉਹ ਹੋ ਰਹੇ ਨੇ ਔਰ ਨਵੰਬਰ ਤੱਕ ਜਿਹੜਾ ਇਹ ਦੌਰ ਜਿਹੜਾ ਇਸੇ ਤਰ੍ਹਾਂ ਚੱਲਣਾ ਵਾ। ਉਸ ਤੋਂ ਬਾਅਦ ਇੱਕ ਦਸੰਬਰ ਦਾ ਰਾਸ਼ਟਰੀ ਪ੍ਰੋਗਰਾਮ ਜਿਹੜਾ ਵਾ ਪਾਵਨ ਵਾਲਮੀਕੀ ਤੀਰਥ ਤੇ ਮੂਰਤੀ ਸਥਾਪਨਾ ਸਭਾ ਦਾ ਉਹ ਸ਼ੁਰੂ ਹੋ ਜਾਣਾ, ਫਿਰ ਇੱਕ ਜਨਵਰੀ ਦਾ ਹੋ ਜਾਣਾ। ਮਤਲਬ ਸਾਰਾ ਸਾਲ ਜਿਹੜਾ ਵਾ ਪਰਮਾਤਮਾ ਦੇ ਨਾਲ ਖਾਸ ਤੌਰ ਤੇ ਨੌਜਵਾਨ ਜਿਹੜਾ ਵਰਗ ਆ ਜਿਹਦੇ ਬਾਰੇ ਬੜੀ ਨੈਗੇਟਿਵਿਟੀ ਫੈਲਾਈ ਜਾਂਦੀ ਆ, ਲੇਕਿਨ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਾਡੇ ਸੰਗਠਨ ਦੇ ਜਿਹੜੇ ਨੌਜਵਾਨ ਕਾਰਿਆਕਰਤਾ ਨੇ ਉਹ ਅੱਜ ਧਰਮ ਦੇ ਨਾਲ ਜੁੜੇ ਹੋਏ ਨੇ ਔਰ ਧਾਰਮਿਕ ਤੌਰ ਤੇ ਅੱਗੇ ਵਧ ਰਹੇ।
ਮਾਤਾ ਸੀਤਾ ਰਕਸ਼ਕ, ਲਵਕੁਸ਼ ਪਾਲਕ ਭਗਵਾਨ ਵਾਲਮੀਕੀ ਜੀ ਦਾ ਜੋ ਪਾਵਨ ਪ੍ਰਗਟ ਦਿਵਸ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ 'ਚ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਉੱਥੇ ਹੀ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਟੀਮ ਵਾਰਡ ਨੰਬਰ ਅੱਠ ਵੱਲੋਂ ਜੋ ਸਾਰੀ ਟੀਮ ਵੱਲੋਂ ਅੱਜ ਸਤਸੰਗ ਰੱਖਿਆ ਗਿਆ, ਉਹ 'ਚ ਮੈਂ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਪ੍ਰਗਟ ਦਿਵਸ ਦੇ ਦਿਹਾੜੇ ਦੀਆਂ। ਤੇ ਅੱਜ ਦੇ ਦਿਨ ਸਾਡੇ ਸਤਿਕਾਰਯੋਗ ਐਮਐਲਏ ਭੋਲਾ ਜੀ, ਧੰਗਾਨ ਸਾਹਿਬ, ਦਾਨਵ ਸਾਹਿਬ, ਸਾਡੇ ਹਰਮਨ ਪਿਆਰੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਸਾਡੇ ਹੋਰ ਬਾਕੀ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਆ ਜਾਂ ਹੋਰ ਜਿੰਨੀ ਸੰਗਤ ਆ, ਉਹਨਾਂ ਨੇ ਆ ਕੇ ਨਤਮਸਤਕ ਹੋਏ। ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਜਿਹੜੇ ਇੰਨਾ ਪਿਆਰ ਕਰਦੇ ਆ। ਤੇ ਸਾਨੂੰ ਅੱਜ ਦੇ ਦਿਨ ਇੱਕ ਪ੍ਰਣ ਕਰਨੇ ਚਾਹੀਦਾ ਕਿ ਭਗਵਾਨ ਵਾਲਮੀਕੀ ਮਹਾਰਾਜ ਦੇ ਹੱਥ ਜੋ ਕਲਮ ਹੈ ਤੇ ਸਾਨੂੰ ਉਹ ਕਲਮ ਸਿੱਖਿਆ ਨੂੰ ਦਰਸਾਉਂਦੀ ਹੈ ਤੇ ਸਾਨੂੰ ਆਪਣੇ ਬੱਚਿਆਂ ਨੂੰ ਪੜ੍ਹਾਉਣੇ ਚਾਹੀਦਾ ਵਾ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਔਰ ਅੱਗੇ ਕਰਾਏ ਜਾਊਗੇ ਧਾਰਮਿਕ?
ਬਿਲਕੁਲ ਜੀ, ਕਰਾਏ ਜਾਣਗੇ। ਦੇਖੋ ਕਿੰਨਾ ਯੂਥ ਹੈ, ਇਹ ਸਾਰਾ ਯੂਥ ਹੈ, ਇਹਨਾਂ ਨੂੰ ਇੱਕ ਮੈਸੇਜ ਲੱਗਦਾ ਵਾ ਕਿਉਂਕਿ ਅਸੀਂ ਧਰਮ ਸਮਾਜ ਨਾਲ ਜੁੜੇ ਹੋਏ ਆ ਕਿ ਅਸੀਂ ਧਰਮ ਦੀ ਖੇਡਾਂ ਨਾਲ ਜੁੜੀਏ। ਇਹ ਬਿਲਕੁਲ ਇੱਦਾਂ ਦੇ ਪ੍ਰੋਗਰਾਮ ਪਹਿਲਾਂ ਵੀ ਕਰਵਾਏ ਤੇ ਅੱਗੇ ਵੀ ਕਰਵਾਉਂਦੇ ਜਾਣ।
ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ। ਇੱਥੇ ਅੱਜ ਦੀਪੂ ਘਈ ਜੀ ਨੇ ਇਨਵੀਟੇਸ਼ਨ ਦਿੱਤਾ ਸੀ, ਉਹਨਾਂ ਦੇ ਕਹਿਣ 'ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਵਾਲਮੀਕ ਮਹਾਰਾਜ ਦੇ ਬਹੁਤ ਲਗਾਤਾਰ ਪ੍ਰੋਗਰਾਮ ਚੱਲ ਰਹੇ ਨੇ, ਇੱਕ ਤਰੀਕ ਤੋਂ ਲਗਾਤਾਰ ਚੱਲ ਰਹੇ ਨੇ। ਬਾਕੀ ਸਾਡੇ ਸਾਥੀਆਂ ਨੇ ਵੀ ਕੀਤੇ, ਜਮਾਲਪੁਰ ਵਿੱਚ ਵੀ ਬਹੁਤ ਪ੍ਰੋਗਰਾਮ ਹੋਏ ਅਤੇ ਅੱਜ ਉਚੇਚੇ ਤੌਰ 'ਤੇ ਇੱਥੇ ਬਾਰਾਂ ਤਰੀਕ ਨੂੰ ਦੀਪੂ ਘਈ ਜੀ ਦੇ ਸਮਾਗਮ 'ਤੇ ਹਾਜ਼ਰੀ ਲਵਾਉਣ ਪਹੁੰਚੇ ਹਾਂ। ਅਤੇ ਸਾਰੀਆਂ ਸੰਗਤਾਂ ਨੂੰ ਵਾਲਮੀਕ ਮਹਾਰਾਜ ਸ੍ਰਿਸ਼ਟੀਕਰਤਾ ਨੇ, ਪਾਲਣਹਾਰ ਨੇ, ਉਹਨਾਂ ਦੀ ਦੇਣ ਕਰਤਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰਿਆਂ ਦਾ ਜੀ ਆਇਆਂ ਕਰਦੇ ਹਾਂ। ਮੇਰੇ ਨਾਲ ਮੁੰਨਾ ਨਾਹਰ ਜੀ, ਰਿਸ਼ਵ ਜੈਨ ਜੀ, ਮਨਪ੍ਰੀਤ ਸਿੰਘ ਕੱਖੜ, ਚਲੋ ਸ਼ਰਮਾ ਜੀ ਨਾਲ ਜੀ, ਤੇ ਬਾਕੀ ਸਾਰੇ ਮੇਰੇ ਆਏ ਹੋਏ ਭਰਾਵਾਂ, ਦੋਸਤਾਂ, ਭਾਈਆਂ ਦਾ, ਸਾਰਿਆਂ ਦਾ, ਸਚਿਨ ਭਰਾ ਦਾ, ਜਿੰਦੀ ਹੋਣਾ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਜੇ ਧਾਰਮਿਕ ਪ੍ਰੋਗਰਾਮ ਅੱਗੇ ਤੋਂ ਵੀ ਕਰਾਉਣਾ ਚਾਹੀਦਾ ਜਿਹੜਾ ਧਾਰਮਿਕ ਜਿਹੜੀ
ਧਾਰਮਿਕ ਪ੍ਰੋਗਰਾਮ ਤੁਸੀਂ ਦੇਖੇ ਪਹਿਲਾਂ ਇਸ ਤਰ੍ਹਾਂ ਬੱਤੀ ਸੈਕਟਰ ਚੱਲਦਾ ਸੀ। ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਆ, ਜਿੰਨੇ ਵੱਧ ਤੋਂ ਵੱਧ ਧਾਰਮਿਕ ਪ੍ਰੋਗਰਾਮ ਆਪਣੇ ਹੋਣਗੇ ਤਾਂ ਧਾਰਮਿਕ ਪ੍ਰੋਗਰਾਮਾਂ 'ਚ ਸਭ ਤੋਂ ਵੱਧ ਜਨਤਾ ਜੁੜਦੀ ਆ। ਹਰੇਕ ਜਨਤਾ ਕਲਚਰ ਵੈਸਟਰਨ ਵੱਲ ਤਾਂ ਜ਼ਿਆਦਾ ਜਾਂਦੀ ਹੈ, ਜਿਹੜੇ ਧਾਰਮਿਕ ਸਮਾਗਮ ਆ ਉਹ 'ਤੇ ਬਹੁਤ ਘੱਟ ਆਉਂਦੇ ਨੇ। ਧਾਰਮਿਕ ਸਮਾਗਮ 'ਤੇ ਵੱਧ ਤੋਂ ਵੱਧ ਆਉਣਾ ਚਾਹੀਦਾ। ਜੇ ਆਪਾਂ ਗੁਰੂ ਨਾਲ, ਪਰਮਾਤਮਾ ਨਾਲ ਜੁੜਾਂਗੇ ਤਾਂ ਉਹਨਾਂ ਤੋਂ ਕੁਛ ਆਪਾਂ ਨੂੰ ਮਿਲਦਾ ਹੀ ਹੈ, ਕੁਛ ਗਵਾ ਕੇ ਤਾਂ ਜਾਵਾਂਗੇ। ਇਸ ਕਰਕੇ ਪਰਮਾਤਮਾ ਦੇ ਹਮੇਸ਼ਾ ਚਰਨਾਂ 'ਚ, ਕਿਤੇ ਵੀ ਕੋਈ ਮੰਦਰ ਦੇ ਵਿੱਚ ਜਾਗਰਣ ਹੁੰਦਾ ਜਾਂ ਗੁਰਦੁਆਰਾ ਸਾਹਿਬ ਆ, ਕਿਤੇ ਵੀ ਜਾਓਗੇ, ਸਾਰੀ ਤੁਹਾਡੀ ਤੀਰਥ ਯਾਤਰਾ ਇੱਕੋ ਹੀ ਆ ਅਤੇ ਪਰਮਾਤਮਾ ਦੇ ਦਰ 'ਤੇ ਜ਼ਰੂਰ ਹਾਜ਼ਰੀਆਂ ਭਰਿਆ ਕਰੋ। ਸਾਰਿਆਂ ਨੂੰ ਜੈ ਵਾਲਮੀਕੀ ਜੀ। ਜੋ ਨਰਵੈ।
ਲਕਸ਼ਮੀ ਪੈਲੇਸ ਵਿਖੇ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਦਾ ਪਾਵਨ ਪ੍ਰਗਟ ਦਿਵਸ ਅੱਜ ਮਨਾਇਆ ਜਾ ਰਿਹਾ ਹੈ ਔਰ ਬੜੀ ਸੰਗਤ ਅੱਜ ਇੱਥੇ ਇਕੱਠੀ ਹੋਈ ਹੈ ਤੇ ਭਗਵਾਨ ਮਹਾਰਿਸ਼ੀ ਵਾਲਮੀਕੀ ਜੀ ਬੜੇ ਪਹੁੰਚੇ ਹੋਏ ਉੱਚ ਕੋਟੀ ਅਕਾਲਦਰਸ਼ੀ, ਮਤਲਬ ਉਹ ਗੁਰੂ ਸਨ। ਉਹ ਸਾਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਰਮਾਇਣ ਵਰਗਾ ਜਿਹੜਾ ਪਵਿੱਤਰ ਗ੍ਰੰਥ ਹੈ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਲਿਖਿਆ। ਭਗਵਾਨ ਸ਼੍ਰੀ ਰਾਮ ਦੀ ਜੀਵਨੀ ਦੇ ਬਾਰੇ 'ਚ ਪਹਿਲਾਂ ਤੋਂ ਉਹ 'ਚ ਵਰਣਨ ਕਰ ਦਿੱਤਾ। ਸੋ ਉਹਨਾਂ ਨੇ ਬੜੀ ਜ਼ਿੰਦਗੀ ਤਪ ਕੀਤਾ, ਤਪ ਕਰਕੇ ਲੋਕਾਂ ਨੇ ਉਹਨੇ ਤਪ ਦੇ ਨਾਲ ਹੀ ਕਮਾਈ ਕੀਤੀ, ਕਮਾਈ ਕਰਕੇ ਲੋਕਾਂ ਦਾ ਕਲਿਆਣ ਕੀਤਾ। ਐਦਾਂ ਦੇ ਮਹਾਨ ਗੁਰੂ ਤੋਂ ਭਗਵਾਨ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਮੌਕੇ ਤੇ ਮਹਾਰਿਸ਼ੀ ਵਾਲਮੀਕੀ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਉਹਨਾਂ ਦੇ ਵਿਖਾਏ ਹੋਏ ਰਸਤੇ ਚੱਲਦੇ ਹੋਏ ਲੋਕਾਂ ਦੀ ਸਮਾਜ ਸੇਵਾ ਇਮਾਨਦਾਰੀ ਨਾਲ ਕਰਨੀ ਚਾਹੀਦੀ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਬਹੁਤ ਹੀ ਖੂਬਸੂਰਤ ਜਿਹੜਾ ਪਾਵਨ ਸਤਸੰਗ ਦੀਪੂ ਘਈ ਜੀ ਨੇ ਕਰਾਇਆ ਹੈ, ਸਾਡੀ ਪੂਰੀ ਟੀਮ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ। ਪਰਮ ਪਿਤਾ ਪਰਮਾਤਮਾ ਉਹਨਾਂ ਨੂੰ ਇਦਾਂ ਹੀ ਚੰਗੇ ਕੰਮ ਕਰਨ ਦੀ ਤਾਕਤ ਬਖਸ਼ੇ। ਫੇਰ ਇੱਕ ਵਾਰ ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ।
ਕੀ ਧਾਰਮਿਕ ਪ੍ਰੋਗਰਾਮ ਕਰਾ ਕੇ ਕੀ ਲੋਕਾਂ ਨੂੰ ਮੈਸੇਜ ਵਧੀਆ ਜਾਊਗਾ ਤੇ?
ਬਿਲਕੁਲ ਜੀ, ਬਹੁਤ ਵਧੀਆ ਮੈਸੇਜ ਜਾਂਦਾ। ਪਰਮ ਪਿਤਾ ਪਰਮਾਤਮਾ ਦਾ ਨਾਮ ਲੇਵਾ ਲੋਕ ਨੇ ਜਿਹੜੇ, ਮੇਰੇ ਹਿਸਾਬ ਨਾਲ ਪੂਰੇ ਸ਼ਹਿਰ ਦੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹਰ ਜਗ੍ਹਾ, ਹਰ ਜਿਵੇਂ ਪੂਰਾ ਮਹੀਨਾ ਹੀ ਆ ਪਾਵਨ ਪ੍ਰਗਟ ਦਿਵਸ ਦਾ ਚੱਲ ਰਿਹਾ ਹੈ, ਹਰ ਵਿਅਕਤੀ ਨੂੰ ਹਰ ਮੁਹੱਲੇ 'ਚ ਜਿਹੜੇ ਬਾਬਾ ਪਰਮ ਪਿਤਾ ਪਰਮਾਤਮਾ ਦਾ ਨਾਮ ਲੇਵਾ ਲੋਕ ਨੇ, ਉਹਨਾਂ ਨੂੰ ਲੈਣਾ ਚਾਹੀਦਾ।
ਅੱਜ ਅ, ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਭਗ- ਅ, ਦੀਪੂ ਘਈ ਜੀ ਵੱਲੋਂ ਜਿਹੜਾ ਪ੍ਰੋਗਰਾਮ ਕਰਾਇਆ ਗਿਆ, ਉਹਦੇ ਤੇ ਅਸੀਂ ਆਏ ਸ਼- ਆਏ ਸੀਗੇ ਤੇ ਉਹਨਾਂ ਵੱਲੋਂ ਬਹੁਤ ਮਾਨ ਸਨਮਾਨ ਮਿਲਿਆ। ਜੋ ਅੱਜ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀਗਾ, ਉਹ ਤੇ ਆਪਾਂ ਮ- ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਲਿੱਤਾ ਤੇ ਬਹੁਤ ਆਨੰਦ ਆਇਆ ਇੱਥੇ ਆ ਕੇ।
ਲੋਕਾਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ ਜਿੱਦਾਂ?
ਲੋਕਾਂ ਨੂੰ ਇਹੀ ਮੈਸੇਜ ਦਊਂਗਾ, ਸੱਚੇ ਰਾਹ 'ਚ ਤੁਰੋ, ਸੱਚ ਬੋਲੋ, ਝੂਠ ਦਾ ਸਾਥ ਨਾ ਦਿਓ। ਝੂਠ ਬੋਲਣਾ ਪਾਪ ਹੈ, ਝੂਠ ਬਿਲਕੁਲ ਨਹੀਂ ਬੋਲਣਾ ਚਾਹੀਦਾ। ਜਿਹੜੇ ਝੂਠੇ ਬੋਲਦੇ ਆ ਨਾ, ਉਹਨਾਂ ਨੂੰ ਆਪੇ ਪਰਮਾਤਮਾ ਸਜ਼ਾ ਦਿੰਦਾ, ਜੋ ਝੂਠ ਬੋਲਣ ਵਾਲੇ ਨੂੰ।
ਇੰਨਾ ਇਕੱਠ ਹੈ, ਦੀਪੂ ਭਾਈ ਦਾ ਸਭ ਨਾਲ ਪਿਆਰ ਆ। ਦੇਖੋ ਕਿੰਨਾ ਇਕੱਠ ਹੋਇਆ, ਸਾਰ ਹਰ ਸਮਾਜ ਦੇ ਲੋਕ ਇੱਥੇ ਪਹੁੰਚੇ ਆ। ਬਸ ਮੈਂ ਹੀ ਕਹਿਣਾ ਚਾਹੁੰਦਾ ਬਸ।
ਕੀ ਯੂਥ ਨੂੰ ਕੀ ਮੈਸੇਜ ਦੋਗੇ ਜਿੱਦਾਂ ਧਾਰਮਿਕ ਨਾਲ ਜੁੜਨਾ ਚਾਹੀਦਾ ਸਾਰਿਆਂ ਨੂੰ?
ਯੂਥ ਨੂੰ ਮੈਸੇਜ, ਨਸ਼ਾ ਛੱਡੋ, ਚੰਗੇ ਕੰਮ ਕਰੋ। ਦੇਖੋ ਕਿੰਨਾ ਵਧੀਆ ਪ੍ਰੋਗਰਾਮ ਕਰਾਇਆ ਦੀਪੂ ਵੀਰ ਨੇ, ਇੱਦਾਂ ਦੇ ਪ੍ਰੋਗਰਾਮ ਕਰੋ ਜੀ।
ਚਾਹੋਗੇ ਇਹ ਇਲਾਕੇ 'ਚ ਪ੍ਰੋਗਰਾਮ ਕਰਾਇਆ ਜਾ ਰਿਹਾ ਧਾਰਮਿਕ।
ਬਹੁਤ ਵਧੀਆ ਤੇ ਅੱਛਾ ਪ੍ਰੋਗਰਾਮ ਹੈ। ਭਗਵਾਨ ਮਹਾਰਿਸ਼ੀ ਵਾਲਮੀਕੀ ਦਾ ਸਤਸੰਗ ਸੁਣ ਕੇ ਅਸੀਂ ਵੀ ਦੀਪੂ ਘਈ ਦੇ ਮਾਧਿਅਮ ਨਾਲ ਉਰੇ ਆਏ ਹਾਂ। ਅਸੀਂ ਵੀ ਮਤਲਬ ਕਰਮਾਂ ਵਾਲੇ ਹਾਂ, ਜਿਹੜਾ ਭਗਵਾਨ ਦਾ ਨਾਮ ਸਾਡੇ ਕੰਨਾਂ 'ਚ ਪੈ ਰਿਹਾ। ਬਹੁਤ ਚੰਗਾ ਉਪਰਾਲਾ ਜਿਹੜਾ ਦੀਪੂ ਘਈ ਘਈ ਵੱਲੋਂ ਕੀਤਾ ਜਾ ਰਿਹਾ ਹੈ ਕਿ ਯੂਥ ਨੂੰ ਧਰਮ ਦੇ ਨਾਲ ਜੋੜਨਾ। ਅੱਜ ਦਾ ਯੂਥ ਜਿੱਥੇ ਗਲਤ ਰਾਹਾਂ 'ਤੇ ਪੈ ਰਿਹਾ, ਉੱਥੇ ਇੱਦਾਂ ਦੇ ਨੌਜਵਾਨ ਵੀ ਹੈਗੇ ਜਿਹੜੇ ਸਹੀ ਰਾਹ 'ਤੇ ਭਗਵਾਨ ਦੇ ਨਾਲ ਲੋਕਾਂ ਨੂੰ ਜੋੜਦੇ ਆ। ਮੈਂ ਦੀਪੂ ਘਈ ਪਰਿਵਾਰ ਵੱਲੋਂ ਇਹ ਕੀਤੇ ਗਏ ਪ੍ਰੋਗਰਾਮ ਦੀ ਸ਼ਲਾਘਾ ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਉਹਨਾਂ ਨੂੰ ਹਿੰਮਤ ਬਖਸ਼ਣ, ਇੱਦਾਂ ਦੇ ਕੰਮ ਕਰਦੇ ਰਹਿਣ।
ਪਰਮ ਪਿਤਾ ਪਰਮਾਤਮਾ ਅਜਰ ਅਮਰ ਤ੍ਰਿਕਾਲਦਰਸ਼ੀ ਮਾਤਾ ਸੀਤਾ ਰੱਖਿਅਕ ਪ੍ਰਭੂ ਵਾਲਮੀਕੀ ਮਹਾਰਾਜ ਜਦੋਂ ਪਾਵਨ ਪ੍ਰਗਟ ਦਿਵਸ ਸੱਤ ਅਕਤੂਬਰ ਨੂੰ ਪੂਰੇ ਵਿਸ਼ਵ 'ਚ ਮਨਾਇਆ ਗਿਆ, ਜਗ੍ਹਾ ਜਗ੍ਹਾ ਲੰਗਰ ਲੱਗੇ, ਸਤਸੰਗ ਕਰਵਾਏ ਗਏ। ਉੱਥੇ ਹੀ ਪਰਮਾਤਮਾ ਦੇ ਪ੍ਰਗਟ ਦਿਵਸ ਦੇ ਉਪਲਕਸ਼ ਵਾਰਡ ਨੰਬਰ ਅੱਠ ਦੇ ਵਿੱਚ ਪੂਰੀ ਅੱਠ ਨੰਬਰ ਵਾਰਡ ਦੀ ਟੀਮ ਵੱਲੋਂ ਦੂਸਰਾ ਵਿਸ਼ਾਲ ਸਤਸੰਗ ਕਰਵਾਇਆ ਗਿਆ, ਜਿੱਥੇ ਤੁਹਾਡੇ ਸਾਹਮਣੇ ਲੱਖਾਂ ਦੀ ਗਿਣਤੀ ਨਾਲ ਲੋਕੀ ਆ ਕੇ ਨਤਮਸਤਕ ਹੋਏ। ਤੇ ਮੈਂ ਧੰਨਵਾਦ ਕਰਦਾ ਮੀਡੀਆ ਦਾ ਵੀ, ਜਿਨ੍ਹਾਂ ਨੇ ਸਾਡਾ ਸੰਦੇਸ਼ ਦੂਰ ਦੂਰ ਤੱਕ ਪਹੁੰਚਾਇਆ। ਮੈਂ ਪਰਮਪਿਤਾ ਪਰਮਾਤਮਾ ਦੇ ਪ੍ਰਗਟ ਦਿਵਸ ਦੀ ਸਾਰੇ ਹੀ ਦੇਸ਼ ਵਾਸੀਆਂ ਨੂੰ, ਵਿਦੇਸ਼ਾਂ ਦੇ ਵਸਦੇ, ਗਲੀ ਗਲੀ ਵਸਦੇ, ਜਿੱਥੇ ਜਿੱਥੇ ਵਾਲਮੀਕੀ ਨਾਮ ਲੇਵਾ ਲੋਕ ਬੈਠੇ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਤੇ ਮੈਂ ਆਸ ਕਰਦਾ ਤੇ ਮੈਂ ਬੇਨਤੀ ਕਰਦਾ ਕਿ ਪਰਮਪਿਤਾ ਪਰਮਾਤਮਾ ਦੇ ਹੱਥ ਦੇ ਵਿੱਚ ਕਲਮ ਹੈ, ਸਾਨੂੰ ਆਪਣੇ ਬੱਚੇ ਪੜ੍ਹਾਉਣੇ ਚਾਹੀਦੇ ਆ, ਨਸ਼ਿਆਂ ਤੋਂ ਦੂਰ ਰਹਿਣੇ ਚਾਹੀਦਾ ਵਾ। ਬਹੁਤ ਬਹੁਤ ਧੰਨਵਾਦ ਜੀ।
ਕੌਣ ਕੌਣ ਪਹੁੰਚਿਆ ਅੱਜ ਇੱਥੇ, ਮੁੱਖ ਮਹਿਮਾਨ ਕਿਹੜੇ ਕਿਹੜੇ ਆਏ?
ਇਸ ਪ੍ਰੋਗਰਾਮ ਦੀ ਪ੍ਰਧਾਨਗੀ ਸਾਡੇ ਮਾਨਯੋਗ ਚੌਧਰੀ ਮਦਨ ਲਾਲ ਬੱਗਾ ਜੀ, ਐਮਐਲਏ ਨਾਰਥ, ਉਹਨਾਂ ਨੇ ਕੀਤੀ। ਰਕੇਸ਼ ਪਰਾਸ਼ਰ ਪੱਪੀ ਜੀ, ਸਾਡੇ ਐਮਐਲਏ ਭੋਲਾ ਜੀ, ਐਮਐਲਏ ਛੀਨਾ ਜੀ, ਵਿਜੇ ਦਾਨਵ ਜੀ, ਚੌਧਰੀ ਯਸ਼ਪਾਲ ਜੀ, ਸਾਰੇ ਪਹੁੰਚੇ ਨੇ।
ਇਹ ਬਹੁਤ ਵਧੀਆ ਉਪਰਾਲਾ ਵਾ। ਦੂਸਰਾ ਵਿਸ਼ਾਲ ਸਤਸੰਗ ਪ੍ਰਭੂ ਵਾਲਮੀਕੀ ਮਹਾਰਾਜ ਜੀ ਦਾ ਕਰਾਇਆ ਜਾ ਰਿਹਾ ਵਾ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਕਿ ਸੰਦੇਸ਼ ਮਿਲਦਾ ਇਹ ਕਿ ਪਰਮਪਿਤਾ ਪਰਮਾਤਮਾ ਸ੍ਰਿਸ਼ਟੀਕਰਤਾ ਕਰੁਣਾ ਸਾਗਰ ਦੇ ਮਹਾਰਾਜ ਦੇ ਸਤਸੰਗ ਦੇ ਦੂਸਰਾ ਵਿਸ਼ਾਲ ਸਤਸੰਗ ਇਹ ਦੀਪੂ ਘਈ ਦੀ ਅਗਵਾਈ ਦੇ ਵਿੱਚ, ਉਹਨਾਂ ਦੀ ਟੀਮ ਦੀ ਅਗਵਾਈ ਦੇ ਵਿੱਚ ਕਰਵਾਇਆ ਜਾ ਰਿਹਾ ਵਾ। ਤੇ ਜਿੰਨੀ ਵੀ ਸੰਗਤ ਆਈ ਹੈ, ਉਹਨਾਂ ਦੇ ਦੀਪੂ ਜੀ ਦੀ ਘਈ ਦੇ ਪ੍ਰਤੀ ਉਹਨਾਂ ਦਾ ਸਭ ਦਾ ਧੰਨਵਾਦ ਕਰਦੇ ਹਾਂ।
ਕਹਿੰਦੇ ਕੀ ਮੈਸੇਜ ਜਾਊਗਾ ਜਿਹੜਾ ਅੱਗੇ ਦੇ ਕਰੇ ਪ੍ਰੋਗਰਾਮ ਧਾਰਮਿਕ ਹੈ, ਕੀ ਬੱਚਿਆਂ ਕੀ ਮੈਸੇਜ ਜਾਊਗਾ ਇਹਦੇ ਨਾਲ ਤੁਹਾਡਾ?
ਬੱਚਿਆਂ ਪ੍ਰਤੀ ਇਹੀ ਮੈਸੇਜ ਜਾਊਗਾ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਦੀ ਜਿੰਨੀ ਵੀ ਜਨਰੇਸ਼ਨ ਵਗੈਰਾ ਸਾਰੀ ਨਸ਼ੇ ਦੇ ਪ੍ਰਤੀ ਹੋਈ ਪਈ ਆ, ਕਿ ਉਹਨਾਂ ਨੂੰ ਇਹੀ ਮੈਸੇਜ ਦਿੱਤਾ ਜਾਊਗਾ ਕਿ ਪੜ੍ਹੋ ਲਿਖੋ ਔਰ ਇੱਦਾਂ ਦੇ ਉਪਰਾਲੇ ਦੇ ਵਿੱਚ ਆਪਣਾ ਜੋ ਵੀ ਆ ਯੋਗਦਾਨ ਦੇ ਪ੍ਰਤੀ, ਸਤਸੰਗ ਦੇ ਪ੍ਰਤੀ, ਖੇਡ ਦੇ ਪ੍ਰਤੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ। ਬੜੀ ਖੁਸ਼ੀ ਦੀ ਗੱਲ ਹੈ, ਅੱਜ ਬ੍ਰਹਮਾਂਡ ਦੀ ਇੱਕ ਐਸੀ ਸ਼ਕਤੀ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਉਤਸਵ ਮਨਾਉਂਦੇ ਹੋਏ ਉਸੇ ਕੜੀ ਦੇ ਤਹਿਤ ਅੱਜ ਸਾਡੇ ਯੁਵਾ ਨੇਤਾ, ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਪ੍ਰਧਾਨ ਸਾਡੇ ਦੀਪੂ ਘਈ ਜੀ ਵੱਲੋਂ ਇੱਕ ਵਿਸ਼ਾਲ ਸਤਸੰਗ ਸਾਡੇ ਲక్ష్ਮੀ ਪੈਲੇਸ ਦੇ ਵਿੱਚ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਰਾਜਨੀਤਿਕ, ਸਮਾਜਿਕ ਔਰ ਧਾਰਮਿਕ ਲੋਕਾਂ ਨੇ ਆ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਹੈ।
ਲੋਕਾਂ ਨੂੰ ਕੀ ਮੈਸੇਜ ਦੋਗੇ ਹੁਣ ਭਾਈ?
ਮੈਂ ਇਹੀ ਕਹੂੰਗਾ ਕਿ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਦਿਖਾਏ ਹੋਏ ਨਕਸ਼ੇ ਕਦਮ ਦੇ ਉੱਤੇ ਆਪਾਂ ਚੱਲੀਏ। ਉਹਨਾਂ ਦੀ ਦਿੱਤੀਆਂ ਹੋਈਆਂ ਜੋ ਉਹਨਾਂ ਦੇ ਰਮਾਇਣ ਦੇ ਵਿੱਚ ਤੁਸੀਂ ਤੁਸੀਂ ਪੜ੍ਹੋਗੇ ਤੇ ਕਿਸ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਦੁਨੀਆ ਦੇ ਵਿੱਚ ਸਾਰੇ ਉਹਨਾਂ ਦੇ ਵਿੱਚ ਅਰਥ, ਭਾਵ ਅਰਥ ਲਿਖੇ ਹੋਏ ਹੈ। ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਆਪਣਾ ਆਪਣਾ ਜੀਵਨ ਸੁਧਾਰੀਏ ਔਰ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ, ਪ੍ਰਾਰਥਨਾ ਕਰਦਾ ਕਿ ਸ੍ਰਿਸ਼ਟੀ ਦੇ ਉੱਤੇ ਹਮੇਸ਼ਾ ਹੀ ਆਪਣਾ ਮਿਹਰਾਂ ਭਰਿਆ ਹੱਥ ਰੱਖਣਾ, ਤਾਂ ਜੋ ਇਹ ਲੋਕ ਜੋ ਹੈ ਤੁਹਾਡੀ ਹਮੇਸ਼ਾ ਹੀ ਕਿਰਪਾ ਪਾਤਰ ਬਣਨ ਔਰ ਤੁਹਾਡੀ ਹਮੇਸ਼ਾ ਹੀ ਤੁਹਾਡੀ ਆਰਾਧਨਾ ਕਰਦੇ ਰਹਿਣ। ਇੰਨਾ ਹੀ ਕਹਿੰਦਾ ਹੈ, ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਹੀ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਸਤਸੰਗ ਬੜੀ ਸ਼ਰਧਾ ਤੇ ਭਾਵਨਾ ਨਾਲ ਜਿਹੜਾ ਕਰਾਇਆ ਜਾ ਰਿਹਾ, ਇਹ ਦੂਜਾ ਸਤਸੰਗ ਦੀਪੂ ਘਈ ਜੀ ਵੱਲੋਂ ਹੋ ਰਿਹਾ ਔਰ ਮੈਂ ਕਾਮਨਾ ਕਰਦਾ ਵੀ ਅੱਗੇ ਤੋਂ ਵੀ ਇਹੋ ਜਿਹੇ ਸਤਸੰਗ ਹੁੰਦੇ ਰਹਿਣੇ ਚਾਹੀਏ, ਸਮਾਜ ਦੇ ਵਿੱਚੋਂ ਜਿਹੜੀਆਂ ਕੁਰੀਤੀਆਂ ਉਹ ਦੂਰ ਹੋਣ ਔਰ ਬੱਚਿਆਂ ਨੂੰ ਸਮਾਜ ਪ੍ਰਤੀ ਜਾਣ ਜਾਣੂ ਕਰਾਇਆ ਜਾਵੇ। ਜਿੱਦਾਂ ਕਿ ਭਜਨ ਮੰਡਲੀ ਬਹੁਤ ਸੂਝਵਾਨ ਵਧੀਆ ਭਜਨ ਮੰਡਲੀ ਲਾਈ ਹੈ, ਉਹ ਸਮਾਜ ਨੂੰ ਇੱਕ ਸ- ਵਧੀਆ ਤੇ ਸੱਚੀ ਸੇਧ ਦੇਣ ਵਾਲੀ ਭਜਨ ਮੰਡਲੀ ਹੈ ਔਰ ਸਿੰਗਰ ਬੜੇ ਬਾਕਮਾਲ ਹੈ। ਔਰ ਇੰਨਾ ਖੂਬਸੂਰਤ ਸਤਸੰਗ ਜਿਹੜਾ ਆ ਲੁਧਿਆਣਾ ਦੇ ਵਿੱਚ ਇਹ ਦੂਜੀ ਵਾਰੀ ਦੀਪੂ ਜੀ ਨੇ ਕਰਵਾਇਆ। ਸੋ ਮੈਂ ਦੀਪੂ ਜੀ ਔਰ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਬਹੁਤ ਬਹੁਤ ਮੁਬਾਰਕਾਂ।
ਯੂਥ ਨੂੰ ਕੀ ਮੈਸੇਜ ਹੈ ਜੀ?
ਹਾਂਜੀ,
ਯੂਥ ਨੂੰ ਕੀ ਮੈਸੇਜ ਹੈ ਜੀ?
ਯੂਥ ਦੇਖੋ ਧਰਮ ਨਾਲ ਜੁੜੂਗਾ ਤੇ ਨਸ਼ੇ ਪੱਤਿਆਂ ਤੋਂ ਦੂਰ ਹੋਊਗਾ ਔਰ ਧਰਮ ਹੀ ਇੱਕ ਇਹੋ ਜਿਹਾ ਸਾਧਨ ਹੈ ਜਿਹਦੇ ਕਰਕੇ ਬ- ਬੱਚਾ ਜਿਹੜਾ ਨਸ਼ੇ ਪੱਤੇ ਤੋਂ, ਸ਼ਰਾਬ ਤੋਂ ਔਰ ਦੂਜੀਆਂ ਕੁਰੀਤੀਆਂ ਜਿਹੜੀਆਂ ਫੈਲੀਆਂ ਹੋਈਆਂ ਸਮਾਜ ਦੇ ਵਿੱਚ, ਉਹ ਤੋਂ ਦੂਰ ਰਹਿ ਸਕਦਾ, ਵਰਨਾ ਨਹੀਂ। ਜਿਵੇਂ ਕਿ ਅੱਜ ਜਿਹੜਾ ਨਸ਼ੇ ਕਰਦਾ ਵੀ ਆ, ਚਾਹੇ ਉਹ ਸ਼ਰਾਬ ਦਾ ਜਾਂ ਸੇਵਨ ਕਰਦਾ ਜਾਂ ਕੋਈ ਵੀ ਕਰਦਾ, ਉਹ ਦੋ ਜਾਂ ਤਿੰਨ ਦਿਨ ਜਿੱਦਾਂ ਵਿਚਾਰਦਾ, ਉਹ ਧਾਰਮਿਕ ਖਿਆਲਾਂ ਦੇ ਨਾਲ ਹੀ ਵਿਚਾਰਦਾ, ਚਾਹੇ ਉਹ ਮੰਗਲਵਾਰ ਹੈ, ਵੀਰਵਾਰ ਹੈ ਜਾਂ ਸ਼ਨੀਵਾਰ ਆ। ਇਹ ਇੱਕ ਧਰਮ ਦੀ ਝਲਕ ਆ। ਜੇ ਧਰਮ ਵੱਲ ਨੂੰ ਆਪਾਂ ਵਧਾਂਗੇ ਤੇ ਨਸ਼ੇ ਤੋਂ ਆਪਾਂ ਦੂਰ ਹੋ
ਜੁਝਾਰੂ ਸਾਥੀ ਦੀਪਕ ਘਈ ਜੀ ਭਗਵਾਨ ਵਾਲਮੀਕੀ ਦਾ ਪ੍ਰਕਾਸ਼ ਦਿਹਾੜਾ ਮਨਾ ਰਿਹਾ, ਉਹਦੇ ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਸਾਰੀ ਹੀ ਟੀਮ ਦਾ, ਸਤਿਕਾਰਯੋਗ ਸਾਡੇ ਛੋਟੇ ਵੀਰ ਦੀਪੂ ਘਈ ਜੀ ਦਾ, ਸਾਰੇ ਇਹਨਾਂ ਦੇ ਸਾਥੀਆਂ ਦਾ, ਸਾਡੇ ਪ੍ਰਧਾਨ ਸਾਹਿਬ ਖੜੇ ਨੇ ਦਰੋਜ ਸਾਹਿਬ ਔਰ ਸਾਰੇ ਸਾਡਾ ਸਾਥੀ ਛੋਟਾ ਵੀਰ ਖੜਾ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਅੱਜ ਇਕੱਠੇ ਹੋ ਕੇ ਇਹ ਧਰਮ ਦੀ ਸੇਵਾ ਕਰ ਰਹੇ ਨੇ, ਕਿਉਂਕਿ ਇਨਸਾਨੀਅਤ ਇਹੀ ਕਹਿੰਦੀ ਆ ਤੇ ਗੁਰੂਆਂ ਪੀਰਾਂ ਦੇ ਦਿਨ ਆਪਾਂ ਇਕੱਠੇ ਹੋ ਕੇ ਮਨਾਈਏ ਤੇ ਉਹਨਾਂ ਤੋਂ ਸੇਧ ਲੈ ਕੇ ਆਪਣਾ ਜੀਵਨ ਬਤੀਤ ਕਰੀਏ ਔਰ ਇਨਸਾਨੀਅਤ ਦੀ ਸੇਵਾ ਕਰੀਏ, ਕਿਉਂਕਿ ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਧਰਮ ਹੈ। ਔਰ ਨੌਜਵਾਨ ਅੱਜ ਠਾਠਾਂ ਮਾਰਦਾ ਇਕੱਠ ਔਰ ਧਰਮ ਨਾਲ ਜੁੜ ਰਹੇ ਨੇ, ਸਮਾਜ ਦੀ ਸੇਵਾ ਕਰ ਰਹੇ ਨੇ, ਇਸ ਤੋਂ ਵਧੀਆ ਸੰਕੇਤ ਨਹੀਂ। ਔਰ ਮੈਂ ਤਾਂ ਇਹੀ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਆਓ ਆਪਾਂ ਇਕੱਠੇ ਹੋ ਕੇ ਔਰ ਉਹਨਾਂ ਮਹਾਨ ਪੁਰਸ਼ਾਂ ਤੋਂ, ਮਹਾਨ ਪੀਰ ਪੈਗੰਬਰਾਂ ਤੋਂ, ਗੁਰੂਆਂ ਪੀਰਾਂ ਤੋਂ, ਉਹਨਾਂ ਤੋਂ ਆਸ਼ੀਰਵਾਦ ਲਈਏ, ਉਹਨਾਂ ਤੋਂ ਸੇਧ ਲਈਏ ਔਰ ਆਪਣੇ ਮਾਂ-ਬਾਪ ਦਾ ਤੇ ਅਧਿਆਪਕਾਂ ਦਾ, ਖਾਸ ਕਰਕੇ ਮੈਂ ਗੱਲ ਕਰਦਾ ਅਧਿਆਪਕਾਂ ਦਾ, ਮਤਲਬ ਕਿ ਆਸ਼ੀਰਵਾਦ ਲੈ ਕੇ ਤੇ ਉਹਨਾਂ ਦੇ ਦਰਸਾਏ ਹੋਏ ਰਸਤੇ ਤੇ ਚੱਲ ਕੇ ਉਹਨਾਂ ਦਾ ਸਤਿਕਾਰ ਕਰੀਏ, ਤਾਂ ਕਿ ਆਪਾਂ ਜਿੱਥੇ ਆਪ ਆਪਣੇ ਪੈਰਾਂ ਤੇ ਖੜੇ ਹੋਵਾਂਗੇ, ਤਰੱਕੀ ਕਰਾਂਗੇ, ਉੱਥੇ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਦੇਸ਼ ਦੀ ਤਰੱਕੀ ਯੋਗਦਾਨ ਪਾਵਾਂਗੇ। ਔਰ ਇੰਨਾ ਹੀ ਕਹਿੰਦਾ ਹੋਇਆ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਦਿਹਾੜੇ ਦੀ ਬਹੁਤ ਬਹੁਤ ਵਧਾਈ ਦੇਣਾ, ਬਹੁਤ ਬਹੁਤ ਧੰਨਵਾਦ।
ਜੋ ਤੁਸੀਂ ਵੀ ਇੱਥੇ ਪਹੁੰਚੇ ਹੋ ਅੱਜ ਅ, ਪ੍ਰੋਗਰਾਮ ਤੇ, ਕਿੱਦਾਂ ਮਾਹੌਲ ਦੇਖਿਆ?
ਸਭ ਤੋਂ ਪਹਿਲਾਂ ਜੀ ਸਾਰੇ ਭਾਰਤ ਵਾਸੀਆਂ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਭੋਲਾ ਸਾਹਿਬ ਜੀ ਪਹੁੰਚੇ, ਇਹਨਾਂ ਨੂੰ ਵੀ ਧੰਨਵਾਦ ਜੀ। ਤੇ ਜਿਹੜੀ ਦੀਪੂ ਘਈ ਦੀ ਟੀਮ ਹੈ, ਇਹ ਵਧਾਈ ਦੇ ਪਾਤਰ ਨੇ। ਇੱਦਾਂ ਦੇ ਮਹਾਨ, ਇੱਦਾਂ ਦੇ ਚੰਗੇ ਕੰਮ ਤੇ ਭਗਵਾਨ ਵਾਲਮੀਕੀ ਮਹਾਰਾਜ ਜਿਹੜੀ ਸਿੱਖਿਆ ਉਹਨਾਂ ਨੂੰ ਉਹਨਾਂ ਨੂੰ ਦਰਸਾਉਂਦੇ ਹੋਏ, ਉਹਨਾਂ ਦੇ ਦਿਖਾਏ ਰਸਤੇ ਤੇ ਚੱਲਦੇ ਹੋਏ, ਇੱਦਾਂ ਹੀ ਅਸੀਂ ਆਪਣੇ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਆਪਣੇ ਭਗਵਾਨ ਵਾਲਮੀਕੀ ਜੀ ਦੇ ਜਿਹੜੀਆਂ ਸਿੱਖਿਆਵਾਂ ਉਹਨਾਂ ਦਾ ਦਿਖ- ਦਿਖਾ ਕੇ ਰਸਤਾ ਅੱਗੇ ਚੱਲ ਸਕਦੇ ਹਾਂ, ਜੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਨਸ਼ਿਆਂ ਤੋਂ ਦੂਰ ਰਵੇ ਤੇ ਭਗਵਾਨ ਵਾਲਮੀਕੀ ਜੀ ਦਿਖਾਏ ਦੇ ਰਸਤੇ ਤੇ ਚੱਲਦੀ ਰਵੇ।
ਜਿਹੜਾ ਧਾਰਮਿਕ ਦੂਜਾ।